ਹੁਕਮੀ ਹੋਵਨ ਜੀਅ ਹੁਕਮ ਮਿਲੇ ਵਡਿਆਈ। ਹੁਕਮੀ ਹੋਵਨ ਆਕਾਰ ਹੁਕਮ ਨਾ ਕਿਹਾ ਜਾਈ। ਗੁਰੂ ਨਾਨਕ ਸਾਹਿਬ ਹੁਣ ਸਿੱਧਾਂ ਦੇ ਅਗਲੇ ਜਵਾਬ ਦਿੰਦੇ ਨੇ। Japji sahib ਦੀ ਦੂਸਰੀ ਪੌੜੀ ਆਰੰਭ ਹੁੰਦੀ ਹੈ। ਹੁਕਮੀ ਹੋਵਨ ਆਕਾਰ, ਉਸ ਅਕਾਲ ਦੇ ਹੁਕਮ ਦੇ ਨਾਲ ਆਕਾਰ ਧਾਰਨ ਹੁੰਦੇ ਨੇ। ਉਸ ਅਕਾਲ ਪੁਰਖ ਨੇ ਹੁਕਮ ਕੀਤਾ ਤੇ ਤਿੰਨ ਆਕਾਰ ਬਣੇ। ਸਭ ਤੋਂ ਪਹਿਲੇ ਬ੍ਰਹਮਾ, ਵਿਸ਼ਨ, ਮਹੇਸ਼ ਆਕਾਰ ਰੂਪ ਬਣ ਗਿਆ। ਫਿਰ ਇਹਨਾਂ ਦੀ ਪੁਰੀਆਂ ਬਣੀਆਂ, ਵਿਸ਼ਨਪੁਰੀ, ਕੈਲਾਸ਼ਪੁਰੀ, ਬ੍ਰਹਮਪੁਰੀ। ਹੁਕਮ ਨਾ ਕਿਹਾ ਜਾਈ। ਕਹਿੰਦੇ ਮਹਾਰਾਜ ਦੇ ਕੋਈ ਹੁਕਮ ਦੇ ਬਾਰੇ ਦੱਸੋ, ਕਿਤਨਾ ਹੁਕਮ ਚੱਲਦਾ ਉਸ ਅਕਾਲ ਪੁਰਖ ਦਾ? ਗੁਰੂ ਨਾਨਕ ਸਾਹਿਬ ਕਹਿੰਦੇ ਉਹਦੇ ਹੁਕਮ ਦਾ ਵਰਣਨ ਨਹੀਂ ਕੀਤਾ ਜਾ ਸਕਦਾ, ਕਿਤਨਾ ਕੁ ਉਹਦਾ ਹੁਕਮ ਚੱਲਦਾ। ਸਾਰੀ ਸ੍ਰਿਸ਼ਟੀਆਂ ਤੇ ਉਹਦਾ ਹੁਕਮ ਚੱਲਦਾ ਪਰਮੇਸ਼ਰ ਦਾ। ਇਸ ਕਰਕੇ ਉਹਦਾ ਹੁਕਮ ਨਾ ਕਿਹਾ ਜਾਏ, ਉਹਦਾ ਹੁਕਮ ਬਾਰੇ ਕਹਿ ਨਹੀਂ ਸਕਦੇ ਵੀ ਕਿਤਨੇ ਕੁ ਸ੍ਰਿਸ਼ਟੀਆਂ 'ਚ ਉਸ ਅਕਾਲ ਪੁਰਖ ਦਾ ਹੁਕਮ ਚੱਲਦਾ। ਉਹਦੇ ਹੁਕਮ ਦੇ ਨਾਲ ਆਕਾਰ ਰੂਪ ਬਣਦੇ ਨੇ, ਸਾਰਾ ਸੰਸਾਰ ਸ੍ਰਿਸ਼ਟੀ ਬਣਦੀ ਉਹਦੇ ਹੁਕਮ ਦੇ ਨਾਲ। ਆਕਾਰ ਬਣ ਜਾਂਦਾ ਪਰਬਤ, ਕੋਈ ਨਦੀਆਂ, ਕੋਈ ਸਮੁੰਦਰ, ਕੋਈ ਪੇੜ ਪਹਾੜ, ਇਹ ਸਾਰੇ ਆਕਾਰ ਬਣਦੇ ਉਹਦੇ ਹੁਕਮ ਦੇ ਨਾਲ ਪਰਮੇਸ਼ਰ ਦੇ। ਇਸ ਕਰਕੇ ਉਹਦੇ ਹੁਕਮ ਦੇ ਬਾਰੇ ਕਿਹਾ ਨਹੀਂ ਜਾ ਸਕਦਾ। ਹੁਕਮੀ ਹੋਵਨ ਜੀ ਹੁਕਮ ਮਿਲੇ ਵਡਿਆਈ। ਉਸ ਅਕਾਲ ਪੁਰਖ ਦਾ ਹੁਕਮ ਹੁੰਦਾ ਹੈ ਤੇ ਜੀ ਪੈਦਾ ਹੁੰਦੇ ਨੇ। ਹੁਕਮੀ ਹੋਵਨ ਜੀ, ਜੀ ਪੈਦਾ ਹੁੰਦੇ ਨੇ। ਬੇਸ਼ੱਕ ਉਹ ਕੋਈ ਇਨਸਾਨ ਹੈ, ਜਾਨਵਰ ਹੈ, ਪੰਛੀ ਹੈ, ਜਲਚਰ, ਥਲਚਰ, ਨਭਚਰ, ਸਭ ਜੀ ਪੈਦਾ ਹੁੰਦੇ ਨੇ। 6 ਮਹੀਨੇ ਤੱਕ ਆਕਾਰ ਬਣਦਾ ਮਾਤਾ ਦੇ ਪੇਟ 'ਚ ਬੱਚੇ ਦਾ। 6 ਮਹੀਨੇ ਬਾਅਦ ਜੀ ਪੈਦਾ ਹੋ ਜਾਂਦਾ। ਔਰ ਮਾਤਾ ਮਹਿਸੂਸ ਕਰਦੀ ਵੀ ਬੱਚਾ ਅੰਦਰ ਲੱਤਾਂ ਮਾਰਦਾ ਪਿਆ, ਵੱਡਾ ਹੁੰਦਾ ਪਿਆ। 6 ਮਹੀਨੇ ਤੱਕ ਪਹਿਲਾਂ ਸਿਰਫ ਮਾਸ ਦਾ ਆਕਾਰ ਹੀ ਹੁੰਦਾ। 6 ਮਹੀਨੇ ਬਾਅਦ ਉਸੇ ਜੀ ਪੈਦਾ ਹੋ ਜਾਂਦਾ। ਤੇ ਕਹਿੰਦੇ ਉਸਦੇ ਹੁਕਮ ਨਾਲ ਹੀ ਹੁੰਦਾ ਜੀ। ਉਹ ਜਦ ਤੱਕ ਉਹਦਾ ਪਰਮੇਸ਼ਰ ਹੁਕਮ ਨਹੀਂ ਹੁੰਦਾ, ਉਹਦੇ ਅੰਦਰ ਜੀ ਪੈਦਾ ਨਹੀਂ ਹੁੰਦਾ। ਕਿ ਕਈ ਕੋੜ ਜਨਮੇ ਜੀਵੇ ਮਰੇ, ਕਿਤਨੇ ਜਨਮ ਲੈਂਦੇ ਨੇ ਬੱਚੇ, ਮਰੇ ਹੀ ਪੈਦਾ ਹੁੰਦੇ ਨੇ। ਉਹਨਾਂ ਨੂੰ ਸਮਾਂ ਹੀ ਨਹੀਂ ਮਿਲਦਾ ਆਪਣੇ ਕਲਿਆਣ ਕਰਨ ਦਾ। ਇਸ ਤਰ੍ਹਾਂ ਕਰਕੇ ਉਹ ਜੀ ਜਿਹੜਾ ਹੈ ਉਹ 6 ਮਹੀਨੇ ਬਾਅਦ ਉਸ ਪ੍ਰਵੇਸ਼ ਕਰਦਾ। ਇਹ ਉਹਦੇ ਹੁਕਮ ਨਾਲ ਹੁੰਦਾ। ਹੁਕਮੀ ਹੋਵਨ ਜੀ ਹੁਕਮ ਮਿਲੇ ਵਡਿਆਈ। ਉਹਦੇ ਹੁਕਮ ਨਾਲ ਹੀ ਵਡਿਆਈਆਂ ਵੀ ਮਿਲਦੀਆਂ ਨੇ।
ਉਹ ਮਹਾਰਾਜ ਜਿਸ ਮਰਜ਼ੀ ਨੂੰ ਵੱਡਾ ਕਰਦੇ, ਛੋਟਾ ਕਰਦੇ, ਉਸ ਅਕਾਲ ਪੁਰਖ ਦਾ ਹੁਕਮ ਹੈ। ਹੁਕਮ ਹੈ ਉੱਤਮ ਨੀਚ, ਉੱਤਮ ਨੂੰ ਨੀਚ ਕਰਦੇ, ਨੀਚ ਨੂੰ ਉੱਤਮ ਕਰਦੇ, ਇਸ ਅਕਾਲ ਪੁਰਖ ਦੀ ਲੀਲਾ ਹੈ। ਉਹਦੇ ਹੁਕਮ ਨਾਲ ਵਡਿਆਈਆਂ ਮਿਲਦੀਆਂ ਨੇ। ਇੱਕ ਮਹਾਤਮਾ ਜੀ ਜਾ ਰਹੇ ਨੇ, ਇੱਕ ਮੂੰਗਫਲੀ ਵਾਲਾ ਰੋਟੀ ਖਾਣ ਲੱਗਾ, ਰੋਟੀ ਦਾ ਟਾਈਮ ਹੈ, ਘਰੋਂ ਦੀ ਰੋਟੀ ਆਈ ਹੈ। ਅਚਾਨਕ ਹੀ ਧਿਆਨ ਆਇਆ ਮਹਾਤਮਾ ਨੂੰ ਵੀ ਥੋੜੀ ਰੋਟੀ ਖਿਲਾ ਦਿਓ। ਆਓ ਮਹਾਤਮਾ ਜੀ ਭੋਜਨ ਕਰ ਲਓ। ਮਹਾਤਮਾ ਬੈਠ ਗਏ ਉੱਥੇ, ਥੋੜੀ ਰੋਟੀ ਉਹਨੂੰ ਪਰੋਸ ਦਿੱਤੀ। ਕਹਿਣ ਲੱਗਾ ਮਹਾਰਾਜ ਮੈਂ ਬੜਾ ਗਰੀਬ ਆਦਮੀ, ਤੁਸੀਂ ਦਰਵੇਸ਼ ਹੋ, ਭਗਤ ਲੋਕ ਹੋ, ਮਹਾਰਾਜ ਦੇ ਨਿਕਟ ਰਹਿਣ ਵਾਲੇ ਹੋ, ਮੇਰੇ ਤੇ ਕਿਰਪਾ ਕਰੋ ਨਾ ਕੋਈ, ਮੈਂ ਬੜਾ ਹੀ ਦੁਖੀ ਬੰਦਾ, ਗਰੀਬ ਬੰਦਾ, ਕੋਈ ਤਰੀਕਾ ਦੱਸੋ ਮੈਂ ਜਿਸ ਨਾਲ ਮੈਂ ਵੀ ਧਨਾਢ ਬਣ ਜਾਵਾਂ। ਮਹਾਤਮਾ ਦਿਆਲੂ ਆਦਮੀ ਹੈ, ਕਿ ਤੁਸੀਂ ਭਗਤ ਹੋ, ਦਿਆਲੂ ਹੋ, ਦਰਵੇਸ਼ ਹੋ ਔਰ ਭਗਵਾਨ ਦੇ ਨਿਕਟ ਰਹਿਣ ਵਾਲੇ। ਮਹਾਤਮਾ ਕਹਿਣ ਲੱਗੇ ਤੁਸੀਂ ਹੁਣ ਸਰਦੀਆਂ ਆ ਰਹੀਆਂ ਨੇ। ਕਹਿੰਦਾ ਹਾਂ ਮਹਾਰਾਜ। ਤੇ ਰੂੰ ਦਾ ਵਪਾਰ ਕਰਦੇ ਹੋ। ਠੀਕ ਹੈ ਮਹਾਰਾਜ, ਸੋਚਦਾ ਮੂੰਗਫਲੀਆਂ ਵੇਚਦਾ ਮੈਂ ਤੇ ਕਿੰਨਾ ਕੁ ਮੇਰੇ ਕੋਲ ਧਨ ਹੋਏਗਾ ਜੇ ਰੂੰ ਦਾ ਵਪਾਰ ਕਰਾਂ। ਹੁਣ ਮਹਾਤਮਾ ਦਾ ਬਚਨ ਹੋ ਗਿਆ। ਫੈਕਟਰੀ ਚਲਾ ਗਿਆ ਰੂੰ ਲੈਣ। ਉਹਦੇ ਕੋਲ ਰੂੰ ਫਾਲਤੂ ਸੀ ਤੇ ਉਹ ਕਹਿੰਦਾ, ਫੈਕਟਰੀ ਵਾਲਾ ਮਾਲਕ ਸੋਚਦਾ ਮੈਂ ਜਾਣਾ ਸੀ, ਚਲੋ ਇਹ ਵਪਾਰੀ ਆ, ਕਹਿੰਦਾ ਮੇਰੇ ਕੋਲ ਪੈਸਾ ਨਹੀਂ ਹੈ। ਕਹਿੰਦਾ ਕੋਈ ਨਹੀਂ, ਵੱਟ ਕੇ ਦੇ ਦੀ। ਉਹਨੇ ਰੂੰ ਸਾਰਾ ਹੀ ਚੁਕਾ ਦਿੱਤਾ। ਉਹਨੇ ਵੀ ਉੱਥੇ ਪੇਂਜਾ ਲਾ ਕੇ ਤੇ ਬੜੀਆਂ ਰਜਾਈਆਂ ਤਲਾਈਆਂ ਭਰੀਆਂ, ਬੜੀਆਂ ਵਿਕ ਗਈਆਂ, ਬੜੇ ਮਹਿੰਗੇ ਰੇਟ 'ਚ ਚਲ ਗਈਆਂ ਸਾਰੀ, ਬੜਾ ਪੈਸਾ ਕਮਾਇਆ, ਬੜਾ ਧਨ ਇਕੱਠਾ ਹੋ ਗਿਆ। ਦੇਖਦੇ ਦੇਖਦੇ ਰੰਗਤ ਬਦਲ ਗਈ, ਬੜਾ ਸਾਰਾ ਮਕਾਨ ਖਰੀਦ ਲਿਆ, ਕਾਰੋਬਾਰ ਹੁਣ ਰਜਾਈਆਂ ਦਾ ਹੁੰਦਾ, ਰੂੰ ਲੈਂਦਾ, ਆਪਣੀ ਰਜਾਈਆਂ ਤਲਾਈਆਂ ਬਣਾ ਕੇ ਵੇਚਦਾ। ਮਹਾਤਮਾ ਦੇ ਬਚਨ ਐਸੇ ਫੱਲੇ ਵੀ ਬੜਾ ਵੱਡਾ ਸੇਠ ਬਣ ਗਿਆ। ਜਦੋਂ ਸੇਠ ਬਣ ਗਿਆ, ਹੁਣ ਹੰਕਾਰ ਵੀ ਪੈਦਾ ਹੋ ਗਿਆ,
ਹੂੰ।
ਕਿਉਂਕਿ ਇਹ ਪੈਸਾ ਫੁਲਾ ਦਿੰਦਾ ਆਦਮੀ ਨੂੰ, ਐਸਾ ਫੁਲਾਉਂਦਾ ਵੀ ਬਰਦਾਸ਼ਤ ਨਹੀਂ ਕਰ ਪਾਉਂਦਾ।
ਵਾਹਿਗੁਰੂ।
ਫਿਰ ਛੋਟੇ ਵੱਡੇ ਬੰਦੇ ਨੂੰ ਗਿਣਦਾ ਹੀ ਨਹੀਂ, ਦੇਖਦਾ ਹੀ ਨਹੀਂ ਕੌਣ ਹੈ। ਬੜਾ ਹੰਕਾਰੀ ਹੋ ਗਿਆ, ਹੁਣ ਧਨਾਢ 'ਚ ਬਣ ਗਿਆ। ਕਾਫੀ ਸਮਾਂ ਹੋ ਗਿਆ। ਇੱਕ ਦਿਨ ਫੈਕਟਰੀ 'ਚੋਂ ਬਾਹਰ ਆ ਰਹੇ ਸੀ, ਹੁਣ ਫੈਕਟਰੀ ਵੀ ਲੈ ਲਈ ਉਹਨੇ ਆਪ, ਫੈਕਟਰੀ ਦਾ ਮਾਲਕ ਬਣਿਆ। ਤੇ ਬਾਹਰ ਨਿਕਲੇ ਤਾਂ ਅਚਾਨਕ ਮਹਾਤਮਾ ਦਾ ਦਰਸ਼ਨ ਹੋ ਗਿਆ।
ਹੂੰ।
ਸੋਚਦਾ ਉਹੀ ਬੰਦਾ ਹੈ ਜਿਹੜਾ ਮੈਨੂੰ ਕਹਿ ਗਿਆ ਸੀ ਰੂੰ ਦਾ ਕਾਰੋਬਾਰ ਕਰੋ।
ਇਹਨੇ ਚੋਂ ਸਾਹਮਣੇ ਕੋਈ ਇਸਤਰੀ ਆਈ, ਕਹਿੰਦੀ ਮਹਾਤਮਾ ਜੀ ਭੋਜਨ ਕਰ ਲਓ। ਕਹਿੰਦੇ ਮਾਤਾ ਇੱਥੇ ਲਿਆ। ਉਹ ਵੀ ਥਾਲੀ ਭਰ ਕੇ ਉੱਥੇ ਲਿਆਈ। ਸੜਕ ਦੇ ਕਿਨਾਰੇ ਪੇੜ ਥੱਲੇ ਬੈਠ ਕੇ ਖਾਣ ਲੱਗੇ। ਗਊ ਆ ਗਈ ਉੱਥੋਂ, ਉਹ ਗਊ ਵੀ ਨਾਲ ਹੀ ਖਾਣ ਲੱਗ ਪਈ। ਉਹਨੇ ਵੀ ਮਹਾਤਮਾ ਇਤਰਾਜ਼ ਨਹੀਂ ਕੀਤਾ। ਗਊ ਨੇ ਸੋਚਿਆ ਮੈਨੂੰ ਥਾਲੀ ਰੱਖੀ, ਉਹ ਦੌੜ ਕੇ ਆ ਗਈ। ਮਹਾਤਮਾ ਬੈਠੇ, ਗਊ ਵੀ ਖਾਈ ਜਾਂਦੀ, ਉਹ ਵੀ ਖਾਈ ਜਾਂਦੀ। ਹੁਣ ਸੇਠ ਬਣਿਆ ਦਾ, ਕਹਿੰਦੇ ਪਾਗਲਾਂ ਵਾਲਾ ਕੰਮ ਹੈ। ਦੇਖੋ ਜ਼ਮੀਨ ਤੇ ਬੈਠ ਗਿਆ, ਖਾਈ ਜਾਂਦਾ, ਗਊ ਵੀ ਖਾਈ ਜਾਂਦੀ ਨਾਲ ਹੀ। ਫਿਰ ਖਿਆਲ ਆਇਆ ਵੀ ਇਸੇ ਨੇ ਮੈਨੂੰ ਕਿਹਾ ਸੀ ਵੀ ਕਾਰੋਬਾਰ ਕਰ ਰੂੰ ਦਾ, ਮੈਂ ਐਡਾ ਵੱਡਾ ਧਨਾਢ ਬਣ ਗਿਆ, ਲੇਕਿਨ ਅਜੇ ਵੀ ਸ਼ਹਿਰ 'ਚ ਮੇਰੇ ਤੋਂ ਵੱਡੇ ਵੱਡੇ ਧਨਾਢ ਬੈਠੇ ਨੇ। ਕਹਿਣ ਲੱਗਾ ਤੁਸੀਂ ਮੈਨੂੰ ਆਸ਼ੀਰਵਾਦ ਦਿੱਤਾ ਸੀ ਰੂੰ ਦਾ ਕਾਰੋਬਾਰ ਕਰ, ਮੈਂ ਉਹ ਕਾਰੋਬਾਰ ਕੀਤਾ, ਬੜਾ ਫਲਿਆ। ਮੈਂ ਚਾਹੁੰਦਾ ਮੈਂ ਅਜੇ ਹੋਰ ਸੇਠ ਬਣ ਜਾ, ਹੋਰ ਅਮੀਰ ਬਣ ਜਾ, ਮੈਨੂੰ ਕੋਈ ਦੱਸੋ ਤਰੀਕਾ। ਮਸਤ ਆਦਮੀ ਆਪ ਬੈਠ ਕੇ ਧਰਤੀ ਤੇ ਬੈਠ ਕੇ ਗਊ ਨਾਲ ਹੀ ਖਾਈ ਜਾਂਦੇ। ਮਹਾਤਮਾ ਕਹਿਣ ਲੱਗੇ ਅੰਗੂਰ ਦਾ ਕਾਰੋਬਾਰ ਕਰ ਲੈ। ਠੀਕ ਹੈ ਮਹਾਰਾਜ। ਉਹਨੇ ਸੋਚਿਆ ਕਿ ਭਈ ਉਸ ਵੇਲੇ ਮੈਂ ਰੂੰ ਦਾ ਕਾਰੋਬਾਰ ਕੀਤਾ ਸੀ, ਮੈਂ ਬੜਾ ਭਾਰੀ ਮੇਰਾ ਰੂੰ ਵਿਕਿਆ, ਬਿਸਤਰੇ ਬੜੇ ਵਿਕੇ, ਤੇ ਹੁਣ ਅੰਗੂਰ ਦਾ ਕਹਿੰਦੇ ਕਾਰੋਬਾਰ ਕਰ ਲਓ। ਉਹਨੇ ਜਿੰਨਾ ਤੁਹਾਨੂੰ ਸਾਰਾ ਅੰਗੂਰ ਦੇ ਠੇਕੇ ਲੈ ਲਏ, ਅੰਗੂਰ ਦੇ ਟਰੱਕਾਂ ਦੇ ਟਰੱਕ ਆਉਂਦੇ ਨੇ ਸਾਰੇ, ਉਹ ਜਿੰਨੇ ਗੋਦਾਮ ਸ਼ਹਿਰ ਦੇ ਲੈ ਲਏ ਉਸਨੇ, ਔਰ ਜਿਹੜਾ ਪੈਸਾ ਸਾਰਾ ਹੀ ਲਗਾਤਾ ਸੀ ਫੈਕਟਰੀ ਦਾ, ਜਿੱਥੇ ਜਿਹੜਾ ਵੀ ਪੈਸਾ ਸੀ ਉਸ ਕੋਲ ਸਾਰਾ ਸੋਨਾ ਚਾਂਦੀ ਵੇਚ ਕੇ ਤੇ ਅੰਗੂਰ ਹੀ ਅੰਗੂਰ ਲਈ ਜਾਂਦਾ ਸੀ ਵੀ ਮੈਂ ਹੁਣ ਮਹਿੰਗਾ ਕਰਕੇ ਵੇਚਾਂਗਾ। ਅਚਾਨਕ ਬਾੜ ਆ ਗਈ, ਪੁਲ ਟੁੱਟ ਗਿਆ, ਰਸਤਾ ਬੰਦ ਹੋ ਗਿਆ, ਦੂਜੇ ਸ਼ਹਿਰ ਨੂੰ ਅੰਗੂਰ ਜਾਂਦਾ ਨਹੀਂ ਹੁਣ, ਇੱਕੋ ਪੁਲ ਸੀ ਮੇਨ, ਉਹ ਬੰਦ ਹੋ ਗਿਆ, ਰੁੜ ਗਿਆ। ਹੁਣ ਕੋਈ ਕਿੰਨਾ ਕੁ ਉਹਦੇ ਸ਼ਹਿਰ ਦੇ ਲੋਕ ਅੰਗੂਰ ਖਾਣਗੇ? ਉਹਨੇ ਤਾਂ ਬੜਾ ਭਾਰੀ ਇਕੱਠਾ ਕਰ ਲਿਆ ਅੰਗੂਰ ਵੀ ਸਾਰੇ ਸ਼ਹਿਰਾਂ 'ਚ ਜਾਊਗਾ ਇੱਥੇ। ਅੰਗੂਰ ਸੜਨ ਲੱਗਾ, ਹੁਣ ਕੋਈ ਕਿੰਨਾ ਕੁ ਖਾ ਸਕਦਾ ਅੰਗੂਰ? ਉਹ ਸੜਨ ਲੱਗੇ ਬਰਾਬਰ ਬਾਰੀ ਬਾਰੀ ਸਟੋਰ ਸਾਰੇ। ਇਹ ਤਾਂ ਬਾਅਦ ਜਾਂਦੀ ਜੀ ਅੰਗੂਰ ਸੜ ਗਿਆ ਸਾਰਾ, ਬਾਹਰ ਕੱਢ ਕੇ ਸੁੱਟਣ ਵਾਸਤੇ ਵੀ ਪੈਸਾ ਲੱਗਣਾ ਹੁਣ, ਕਿਉਂਕਿ ਅੰਦਰ ਹੀ ਸੜ ਗਿਆ। ਉਹ ਜਿੰਨੇ ਸਟੋਰ ਸਨ ਸਭ ਭਰ ਗਏ, ਮੁਸ਼ਕ ਮਾਰਦੇ ਨੇ।
ਆਸਤੇ ਆਸਤੇ ਹੁਣ ਸਾਰਾ ਪੈਸਾ ਤਾਂ ਉਹਨੇ ਲਾ ਦਿੱਤਾ ਸੀ ਉਸ 'ਤੇ, ਪੈਸਾ ਤਾਂ ਸਾਰਾ ਖਰਚ ਕਰਤਾ ਉਹਨੇ, ਸੋਨਾ ਚਾਂਦੀ ਵੇਚ ਕੇ ਵੀ ਅੰਗੂਰ ਲੈ ਲਏ ਸੀ, ਘਰ 'ਚ ਕੋਈ ਧਨ ਰਿਹਾ ਹੀ ਨਹੀਂ। ਤੇ ਜਿਹੜੇ ਵਪਾਰੀਆਂ ਦੇ ਪੈਸੇ ਦੇਣੇ ਸਨ, ਅੰਗੂਰ ਲਿਆ ਸੀ, ਉਹ ਖੜੇ ਸਨ ਅਜੇ, ਉਦੋਂ ਕਾਰੋਬਾਰ ਹੋਇਆ ਨਹੀਂ, ਬੜਾ ਭਾਰੀ ਘਾਟਾ ਪੈ ਗਿਆ। ਫੈਕਟਰੀ ਵਿਕ ਗਈ, ਬੜਾ ਸਾਰਾ ਮਕਾਨ ਹਵੇਲੀ ਵਰਗਾ ਸੀ ਉਹ ਵੀ ਵਿਕ ਗਿਆ, ਸਾਰਾ ਕਾਰੋਬਾਰ ਤਹਿਸ ਨਹਿਸ ਹੋ ਗਿਆ, ਖਤਮ ਹੋ ਗਿਆ। ਕਰਜ਼ਾ ਸਿਰ ਤੇ ਬੜਾ ਭਾਰੀ ਹੈ, ਸਭ ਕੁਝ ਵੇਚ ਵਟਾ ਕੇ ਵੀ ਕਰਜ਼ਾ ਹੀ ਹੈ, ਰੋਟੀ ਖਾਣੀ ਮੁਸ਼ਕਲ ਹੋ ਗਈ। ਔਰ ਫਿਰ ਉਸੇ ਤਰ੍ਹਾਂ ਮੂੰਗਫਲੀ ਦੀ ਰੇਹੜੀ ਫੇਰ ਲੱਗ ਗਈ।
ਹੂੰ।
ਅੱਜ ਫੇਰ ਆਵਾਜ਼ਾਂ ਮਾਰਦਾ, ਮੂੰਗਫਲੀ ਵੇਚਦਾ, ਬੜੀ ਗਰੀਬੀ ਅਵਸਥਾ। ਆਂਦੇ ਨੇ ਪੈਸਾ ਲੈਣ ਵਾਲੇ ਬਾਰ ਬਾਰ, ਲਿਆਓ ਪੈਸਾ ਦੇ, ਕਹਿੰਦੇ ਹੈ ਹੀ ਨਹੀਂ, ਮੂੰਗਫਲੀ ਦੀ ਰੇਹੜੀ ਲਾਈ ਕਿੱਥੋਂ ਦੇਵੇ। ਇੱਕ ਵਾਰੀ ਜਾ ਰਿਹਾ ਸੀ, ਅਚਾਨਕ ਕੋਈ ਮਹਾਤਮਾ ਫਿਰ ਦਿਸ ਗਿਆ, ਇੱਕਦਮ ਜਾ ਕੇ ਚਰਨਾਂ ਦੇ ਲੇਟ ਕਿ ਮਹਾਰਾਜ ਮੈਂ ਤਾਂ ਤਬਾਹ ਹੋ ਗਿਆ, ਲੁੱਟ ਗਿਆ, ਸਭ ਕੁਝ ਖਤਮ ਹੋ ਗਿਆ। ਤੁਸੀਂ ਮੈਨੂੰ ਦੱਸਿਆ ਸੀ ਰੂੰ ਦਾ ਕਾਰੋਬਾਰ ਕਰ, ਮੈਂ ਬੜਾ ਭਾਰੀ ਧਨਾਢ ਬਣ ਗਿਆ, ਬੜੇ ਸਟੋਰ ਖੋਲ੍ਹੇ, ਬੜੇ ਵੱਡਾ ਮਕਾਨ ਖਰੀਦ ਲਿਆ, ਕਾਰੋਬਾਰ ਫੈਕਟਰੀ ਖਰੀਦ ਲਈ, ਬੜਾ ਕੁਛ ਹੋਇਆ। ਫਿਰ ਮੈਂ ਆਪ ਨੂੰ ਕਿਹਾ ਵੀ ਮੈਨੂੰ ਹੋਰ ਧਨਾਢ ਬਣਨਾ ਹੈ, ਤੁਸੀਂ ਕਿਹਾ ਅੰਗੂਰ ਦਾ ਕਾਰੋਬਾਰ ਕਰੋ। ਅੰਗੂਰ ਮੈਂ ਲੈ ਲਿਆ, ਸਾਰੇ ਫੈਕਟਰੀਆਂ ਫੂਕਟਰੀਆਂ ਦਾ ਧਨ ਸਾਰਾ ਲਗਾ ਦਿੱਤਾ, ਸੋਨਾ ਚਾਂਦੀ ਵੇਚ ਕੇ ਲਾਤਾ ਵੀ ਬਹੁਤ ਸਾਰਾ ਧਨ ਆਏਗਾ। ਹੁਣ ਉਹ ਪੁਲ ਡੁੱਟ ਗਿਆ, ਬਾੜ ਆ ਗਈ, ਅੰਗੂਰ ਸੜ ਗਿਆ ਸਟੋਰਾਂ ਦੇ ਵਿੱਚ ਹੀ, ਲੱਖਾਂ ਕਰੋੜਾਂ ਰੁਪਏ ਦੇਣਾ ਬਣ ਗਿਆ ਸਿਰ ਤੇ। ਫੈਕਟਰੀ ਵਿਕ ਗਈ, ਮਕਾਨ ਵਿਕ ਗਿਆ, ਸਭ ਕੁਝ ਵਿਕ ਗਿਆ, ਜ਼ਮੀਨ ਜਾਇਦਾਦ ਜੋ ਬਣਾਈ ਸਭ ਵਿਕ ਗਿਆ। ਤੇ ਹੁਣ ਫੇਰ ਮੂੰਗਫਲੀ ਦੀ ਰੇਹੜੀ ਲਾਉਂਦਾ ਪਿਆ। ਤੇ ਮਹਾਰਾਜ ਇੱਕ ਐਸਾ ਬਚਨ ਕੀਤਾ ਆਪਨੇ, ਪਹਿਲਾ ਬਚਨ ਕੀਤਾ ਮੈਂ ਐਡਾ ਵੱਡਾ ਧਨਾਢ ਬਣ ਗਿਆ, ਦੂਸਰਾ ਤੁਸੀਂ ਬਚਨ ਕੀਤਾ ਮੈਂ ਤਬਾਹ ਹੋ ਗਿਆ। ਮਹਾਤਮਾ ਜੀ ਕਹਿਣਗੇ ਵੀ ਵਿਸ਼ਵਾਸ ਦੀ ਗੱਲ, ਬੇੜਾ ਪਾਰ ਉਸੇ ਦਾ ਹੀ ਹੁੰਦਾ, ਸ਼ਰਧਾਵਾਨ ਦਾ। ਜਿਹਦਾ ਵਿਸ਼ਵਾਸ ਹੋਏ, ਸ਼ਰਧਾ ਹੈ, ਉਹਦਾ ਬੇੜਾ ਪਾਰ ਹੁੰਦਾ। ਤੇ ਤੈਨੂੰ ਉਸ ਵੇਲੇ ਸ਼ਰਧਾ ਪ੍ਰੇਮ ਸੀ ਤੇ ਮੈਨੂੰ ਕਿਹਾ ਆਓ ਜੀ ਸੰਤ ਜੀ, ਆਪ ਪਰਮੇਸ਼ਰ ਦਾ ਰੂਪ ਹੋ, ਭਗਵਾਨ ਦੇ ਪਿਆਰੇ ਹੋ, ਦਰਵੇਸ਼ ਹੋ, ਮੇਰੇ ਤੇ ਕਿਰਪਾ ਕਰੋ ਤੇ ਮੈਨੂੰ ਐਸਾ ਕੋਈ ਕਾਰੋਬਾਰ ਕਰਾਂ ਮੈਨੂੰ ਧਨ ਮਿਲ ਜਾਏ। ਤੇ ਤੈਨੂੰ ਅਸੀਂ ਦੱਸ ਦਿੱਤਾ। ਉਹ ਤੂੰ ਮੈਨੂੰ ਕਿਹਾ ਸੀ ਸੰਤ ਜੀ ਮਹਾਰਾਜ, ਤੇ ਸੰਤਾਂ ਦੇ ਜਿਹੜਾ ਹੁਕਮ ਤੇ ਚੱਲਦਾ ਉਹ ਫਲਦਾ ਫੁੱਲਦਾ।
ਦੂਸਰੀ ਵਾਰ ਜਦੋਂ ਤੂੰ ਮਿਲਿਆ ਤੂੰ ਕਹਿੰਦਾ ਪਾਗਲਾਂ ਦਾ ਕੰਮ ਹੈ, ਮਸਤ ਬੰਦਾ ਪਾਗਲ, ਗਊ ਨਾਲ ਬੈਠਾ ਰੋਟੀ ਖਾਂਦਾ ਜ਼ਮੀਨ ਤੇ। ਤੇ ਪਾਗਲਾਂ ਦੀ ਗੱਲ ਜਿਹੜਾ ਮੰਨਦਾ ਉਹਦਾ ਤਬਾਹ ਹੁੰਦਾ ਹੀ ਹੁੰਦਾ,
ਹੂੰ।
ਕਿਉਂਕਿ ਤੇਰੀ ਸ਼ਰਧਾ ਰਹੀ ਨਹੀਂ।
ਵਾਹਿਗੁਰੂ।
ਭਾਵਨਾ ਵਿੱਤੇ ਦੇਵਾ, ਭਾਵਨਾ ਹੀ ਪਰਮਾਤਮਾ ਨੂੰ ਪ੍ਰਗਟ ਕਰਦੀ ਹੈ। ਜਿਸ ਕੀ ਰਹੀ ਭਾਵਨਾ ਜੈਸੀ, ਪ੍ਰਭ ਮੂਰਤੀ ਦੇਖੀ ਤੈਸੀ। ਤੇ ਭਾਵਨਾ ਵਿੱਤੇ ਦੇਵਾ, ਭਾਵਨਾ ਦੇਵਤਾ ਬਣਾਉਂਦੀ। ਧੰਨੇ ਭਗਤ ਨੇ ਕਿਹਾ ਪੱਥਰ 'ਚ ਭਗਵਾਨ ਨੇ, ਭਗਵਾਨ ਪ੍ਰਗਟ ਹੋ ਗਏ। ਨਾਮਦੇਵ ਨੇ ਕਿਹਾ ਮੂਰਤੀ ਭਗਵਾਨ ਨੇ, ਮੂਰਤੀ 'ਚ ਪ੍ਰਗਟ ਹੋ ਗਏ। ਰਵਿਦਾਸ ਭਗਤ ਨੇ ਕਿਹਾ ਮੂਰਤੀ ਭਗਵਾਨ ਨੇ, ਭਗਵਾਨ ਪ੍ਰਗਟ ਹੋ ਗਏ। ਭਾਵਨਾ ਨੇ ਪ੍ਰਗਟ ਕੀਤੇ। ਇਹ ਕਹਿੰਦੇ ਭਾਵਨਾ ਵਿੱਚ ਤੇ ਦੇਵਾ, ਭਗਵਾਨ ਦੀ ਪ੍ਰਤੀ ਜਿਹੜੀ ਭਾਵਨਾ ਹੁੰਦੀ ਉਹੀ ਉਹਨੂੰ ਪ੍ਰਗਟ ਕਰਦੀ ਹੈ। ਤੇਰੀ ਭਾਵਨਾ ਪਹਿਲੇ ਸੀ ਵੀ ਤੁਸੀਂ ਸੰਤ ਹੋ, ਦਰਵੇਸ਼ ਹੋ, ਭਗਵਾਨ ਦੇ ਪਿਆਰੇ ਭਗਤ ਹੋ, ਭਗਵਾਨ ਦੇ ਨਿਕਟਵਰਤੀ ਹੋ, ਤੇ ਮੈਨੂੰ ਦੱਸੋ ਕੁਛ ਮੈਂ ਉਪਾਅ। ਤੇ ਫਿਰ ਮੈਂ ਉਪਾਅ ਦੱਸਿਆ, ਕਿਉਂਕਿ ਉਹ ਤੂੰ ਮੈਨੂੰ ਕਿਹਾ ਸੰਤਾਂ, ਤੁਸੀਂ ਸੰਤ ਹੋ। ਸੰਤਾਂ ਦੇ ਬਚਨ ਤੇ ਜਿਹੜਾ ਚੱਲਦਾ ਫਲਦਾ ਫੁੱਲਦਾ। ਦੂਸਰੀ ਵਾਰੀ ਤੂੰ ਮੈਨੂੰ ਕਿਹਾ ਪਾਗਲ ਏ, ਮਸਤੇ ਥੱਲੇ ਬੈਠਾ ਗਊ ਨਾਲ ਰੋਟੀ ਖਾਂਦਾ। ਤੇ ਕਹਿੰਦੇ ਪਾਗਲਾਂ ਦੀ ਜਿਹੜਾ ਗੱਲ ਮੰਨਦਾ ਨਾ, ਉਹ ਕਦੀ ਕਾਮਯਾਬ ਨਹੀਂ ਹੁੰਦਾ, ਉਹ ਘਾਟਾ ਹੀ ਖਾਂਦਾ। ਤੇਰੇ ਭਾਵਨਾ ਉਸ ਲਈ ਸੀ ਮੈਂ ਪਾਗਲ ਹਾਂ, ਤੇ ਪਾਗਲਾਂ ਵਾਲਾ ਕੰਮ ਕਰ ਰਿਹਾ, ਗਊ ਨਾਲ ਉਸੇ ਥਾਲੀ ਰੋਟੀ ਖਾ ਰਿਹਾ। ਤੇ ਹੁਣ ਪਾਗਲਾਂ ਦੀ ਗੱਲ ਮੰਨੇਗਾ ਤਾਂ ਤਬਾਹੀ ਹੋਏਗਾ। ਇਹ ਤੇਰੀ ਭਾਵਨਾ ਨੇ ਹੀ ਤੈਨੂੰ ਸੇਠ ਬਣਾਇਆ ਔਰ ਤੇਰੀ ਭਾਵਨਾ ਨੇ ਹੀ ਤੈਨੂੰ ਫੇਰ ਗਰੀਬੀ ਤੇ ਲਿਆਇਆ। ਅਸੀਂ ਕੁਛ ਨਹੀਂ ਕੀਤਾ, ਅਸੀਂ ਕੋਈ ਕੰਮ ਨਹੀਂ ਕੀਤਾ। ਇਹ ਤੇਰੀ ਭਾਵਨਾ ਨੇ ਤੈਨੂੰ ਪਹਿਲੇ ਬੜਾ ਉੱਚਾ ਲੈ ਗਏ, ਤੇਰੀ ਭਾਵਨਾ ਹੰਕਾਰ ਚ ਆ ਗਈ, ਐਸੀ ਹੋ ਗਈ, ਤਾਂ ਤੇਰੀ ਭਾਵਨਾ ਤੈਨੂੰ ਇੱਥੇ ਲਿਆਈ। ਤੇ ਉਹ ਭਾਵਨਾ ਜਿਹਦੀ ਹੁੰਦੀ ਹੈ, ਉਹ ਪਰਮੇਸ਼ਰ ਉਹਨੂੰ ਵਡਿਆਈਆਂ ਦਿੰਦਾ। ਇਹ ਵਡਿਆਈਆਂ ਤਾਂ ਮਿਲਦੀਆਂ ਜਦੋਂ ਭਾਵਨਾ ਹੁੰਦੀ। ਇਸ ਕਰਕੇ ਮਹਾਰਾਜ ਕਹਿੰਦੇ ਜਿਸ ਕੀ ਰਹੀ ਭਾਵਨਾ ਜੈਸੀ, ਪ੍ਰਭ ਮੂਰਤੀ ਦੇਖੀ ਤੈਸੀ। ਉਹ ਪ੍ਰਭੂ ਦੀ ਮੂਰਤ ਨੂੰ ਵੈਸੀ ਹੀ ਦਿਸਦੀ ਹੈ ਜਿਹਦੇ ਦੀ ਜੈਸੀ ਭਾਵਨਾ ਹੁੰਦੀ ਹੈ। ਤੇ ਤੇਰੀ ਭਾਵਨਾ ਹੁਣ ਰਹੀ ਨਹੀਂ, ਵਡਿਆਈ ਮਿਲੀ ਸੀ ਤੈਨੂੰ, ਤੂੰ ਲਾਡ ਬਣ ਗਿਆ, ਸਾਰੇ ਪਾਸੇ ਜਾਂਦਾ, ਉਹ ਨਮਸਕਾਰਾਂ ਹੁੰਦੀਆਂ ਨੇ। ਅੱਜ ਫਿਰ ਰੇਹੜੀ ਲੱਗੀ ਹੋਈ ਕਰਕੇ ਬੁਲਾਉਂਦੇ ਨੇ, ਉਹ ਰੇਹੜੀ ਵਾਲੇ ਮੂੰਗਫਲੀ ਦੇ ਜਾ, ਤੂੰ ਕਹਿੰਦੇ ਸੇਠ ਸੀ ਤਾਂ ਸੇਠ ਜੀ ਆਓ ਜੀ। ਉਹ ਵਡਿਆਈ ਮਹਾਰਾਜ ਨੇ ਦਿੱਤੀ ਉਹਦੀ ਭਾਵਨਾ ਕਰਕੇ, ਤੇ ਉਹ ਭਾਵਨਾ ਖਤਮ ਹੋ ਗਈ ਤੇ ਵਡਿਆਈ ਵੀ ਖਤਮ ਹੋ ਗਈ। ਸ੍ਰੀ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਜਿਹੜੀ ਭਾਵਨਾ ਹੈ ਇਹੀ ਉਹਦੀ ਵਡਿਆਈਆਂ ਦਿੰਦੀ ਹੈ।
ਤੇ ਉਸ ਅਕਾਲ ਪੁਰਖ ਦਾ ਜਿਹੜਾ ਹੁਕਮ ਹੈ ਉਹ ਚੱਲਦਾ। ਅੱਜ ਕੱਲ੍ਹ ਮਹਾਰਾਜ ਸਿੱਧਾਨਾਥਾਂ ਨੂੰ ਸਮਝਾਉਂਦੇ ਨੇ, ਉਸ ਪਰਮੇਸ਼ਰ ਦਾ ਰੰਗ ਰੂਪ ਚੇਂਜ ਚੱਕਰ ਨਹੀਂ ਹੈ, ਲੇਕਿਨ ਉਹਦਾ ਹੁਕਮ ਸਾਰੀ ਸ੍ਰਿਸ਼ਟੀ ਚੱਲਦਾ। ਹੁਕਮੀ ਹੋਵਨ ਆਕਾਰ, ਉਹਦਾ ਹੁਕਮ ਹੁੰਦਾ ਤਾਂ ਆਕਾਰ ਬਣ ਜਾਂਦਾ, ਸ੍ਰਿਸ਼ਟੀ ਦਾ ਆਕਾਰ ਬਣਦਾ ਹੈ, ਦੇਵੀ ਦੇਵਤਿਆਂ ਦੇ ਆਕਾਰ ਬਣਦੇ ਨੇ, ਜੀਵਾਂ ਦੇ ਆਕਾਰ ਬਣਦੇ ਨੇ। ਕਹਿੰਦੇ ਇਸ ਕਰਕੇ ਉਹਦਾ ਹੁਕਮ ਕਿਹਾ ਨਹੀਂ ਜਾ ਸਕਦਾ ਕਿਤਨਾ ਕੁ ਉਹਦਾ ਹੁਕਮ ਹੈ, ਕਿੰਨੀ ਸ੍ਰਿਸ਼ਟੀਆਂ 'ਤੇ ਉਹਦਾ ਹੁਕਮ ਚੱਲਦਾ। ਇੱਕ ਰਾਜਾ ਬਣ ਜਾ ਛੋਟੀ ਜਿਹੀ ਸਟੇਟ ਦਾ, ਤਾਂ ਉਹਦਾ ਹੁਕਮ ਚੱਲਦਾ ਤਾਂ ਬੜਾ ਹੰਕਾਰ ਚ ਹੁੰਦਾ, ਮੈਂ ਰਾਜਾ ਵਾਂ, ਮੇਰਾ ਹੁਕਮ ਚੱਲਦਾ। ਲੇਕਿਨ ਉਸ ਅਕਾਲ ਪੁਰਖ ਦਾ ਤਾਂ ਸਾਰੀ ਸ੍ਰਿਸ਼ਟੀ 'ਚ ਹੁਕਮ ਚੱਲਦਾ। ਫਿਰ ਕਿੰਨਾ ਨਿਮਰਤਾ ਵਾਲਾ ਪ੍ਰਭੂ, ਕਿੰਨਾ ਦਿਆਲੂ ਕਿਰਪਾਲੂ ਹੈ। ਉਹ ਰਾਜਾ ਆਕੜ ਜਾਂਦਾ ਜਰਾ ਜਿਹਾ ਉਹਨੂੰ ਰਾਜ ਮਿਲ ਗਿਆ ਤੇ। ਕਹਿੰਦੇ ਇਸ ਕਰਕੇ ਉਹਦਾ ਹੁਕਮ ਨਹੀਂ ਕਿਹਾ ਜਾ ਸਕਦਾ, ਦੇਖੋ ਕਿੰਨੇ ਪਿਆਰ ਦਾ ਹੁਕਮ ਉਹਦਾ ਚੱਲਦਾ। ਫਿਰ ਹੁਕਮੀ ਹੋਵਨ ਜੀ, ਉਹਦੇ ਹੁਕਮ ਨਾਲ ਜੀ ਪੈਦਾ ਹੁੰਦੇ ਨੇ ਔਰ ਜੀ ਜੀਆਂ 'ਚ ਪੈਦਾ ਹੋ ਜਾਂਦੇ ਨੇ। ਬਾਕੀ ਜੀਵਾਂ ਦੀ ਤਾਂ ਕਿਹੜੀ ਗੱਲ, ਇਨਸਾਨ 'ਚ ਜੀ ਪੈਦਾ ਹੋ ਜਾਂਦੇ ਨੇ। ਇਨਸਾਨ ਇੰਨੀ ਸਫਾਈਆਂ ਰੱਖਦਾ, ਜੂਆਂ ਪੈਦਾ ਹੁੰਦੀਆਂ, ਲੀਖਾਂ ਪੈਦਾ ਹੁੰਦੀਆਂ, ਜੀਆਂ 'ਚ ਜੀ ਪੈਦਾ ਹੋ ਗਏ, ਦੰਦਾਂ 'ਚ ਕੀੜਾ ਲੱਗ ਜਾਂਦਾ, ਸਰੀਰ 'ਚ ਕਿਤੇ ਜ਼ਖਮ ਹੋ ਜਾਏ, ਪਾਕ ਪੈਂਦੇ ਕੀੜੇ ਪੈ ਜਾਂਦੇ ਨੇ, ਉਸ ਸਰੀਰ ਦੇ ਵਿੱਚ ਵੀ ਕੀੜੇ ਪੈ ਜਾਂਦੇ ਨੇ, ਜੀਆਂ ਦੇ ਅੰਦਰ ਜੀ ਪੈਦਾ ਹੋ ਜਾਂਦੇ ਨੇ। ਕਹਿੰਦੇ ਇੰਨਾ ਇਨਸਾਨ ਸਫਾਈ ਰੱਖਣ ਵਾਲਾ, ਉਹਦੇ ਜੀ ਪੈ ਗਏ ਤੇ ਉਹਦੇ ਹੁਕਮ ਨਾਲ ਜੀ ਪੈਦਾ ਹੋ ਜਾਂਦੇ ਨੇ। ਹੁਕਮੀ ਹੋਵਨ ਜੀ ਹੁਕਮ ਮਿਲੇ ਵਡਿਆਈ, ਉਹਦਾ ਹੁਕਮ ਹੋ ਜਾਂਦਾ ਤਾਂ ਵਡਿਆਈਆਂ ਮਿਲਦੀਆਂ ਨੇ। ਉਹ ਵਡਿਆਈਆਂ ਨੂੰ ਜਦੋਂ ਸਾਂਭ ਨਹੀਂ ਸਕਦਾ ਤੇ ਫਿਰ ਉਸੇ ਅਵਸਥਾ ਤੇ ਆ ਜਾਂਦਾ, ਕਿਉਂਕਿ ਪ੍ਰਭੂ ਨੇ ਦਿੱਤੀਆਂ ਵਡਿਆਈਆਂ, ਤੇ ਜੇ ਪ੍ਰਭੂ ਨਾਲ ਆ ਕੇ ਟੱਕਰ ਲੈਣ ਤੇ ਫਿਰ ਉਸ ਤਰ੍ਹਾਂ ਦੀ ਬਰਬਾਦੀ ਦਾ ਸਮਾਂ ਆ ਜਾਂਦਾ। ਇਸ ਕਰਕੇ ਗੁਰੂ ਨਾਨਕ ਸਾਹਿਬ ਉਹਨਾਂ ਨੂੰ ਦੱਸਦੇ ਨੇ, ਸਿੱਧੋ ਨਾਥ, ਉਸ ਪਰਮੇਸ਼ਰ ਦੀ ਵਡਿਆਈਆਂ ਦਾ ਅੰਤ ਕੋਈ ਨਹੀਂ, ਉਹਦੇ ਹੁਕਮ ਦਾ ਉਹਨਾਂ ਦਾ ਕੋਈ ਅੰਤ ਨਹੀਂ ਹੈ। ਕਿੱਥੇ ਤੱਕ ਉਹਦਾ ਹੁਕਮ ਚੱਲਦਾ, ਸ੍ਰਿਸ਼ਟੀਆਂ ਦਾ ਕੋਈ ਅੰਤ ਨਹੀਂ, ਕਿਉਂਕਿ ਸ੍ਰਿਸ਼ਟੀਆਂ ਦਾ ਅੰਤ ਨਹੀਂ ਤੇ ਉਹਦੇ ਹੁਕਮ ਦਾ ਵੀ ਅੰਤ ਨਹੀਂ। ਐਸਾ ਅਕਾਲ ਪੁਰਖ ਹੈ, ਉਹਦੀ ਪਹਿਚਾਣ ਮਹਾਰਾਜ ਦੱਸਦੇ ਪਏ ਨੇ ਸਿੱਧਾਨਾਥ ਨੂੰ ਕਿ ਐਸਾ ਪਰਮਾਤਮਾ ਜਿਹੜਾ ਸਾਡਾ ਗੁਰੂ ਹੈ, ਜਿਹੜਾ ਸੱਤ ਹੈ, ਉਹ ਸਾਡਾ ਗੁਰੂ ਹੈ, ਉਹਦੀ ਵਡਿਆਈਆਂ ਦੱਸਦੇ ਪਏ ਨੇ ਗੁਰੂ ਨਾਨਕ ਸਾਹਿਬ।